ਰੇਤ ਦੇ ਨਜਾਇਜ਼ ਚੱਲਦੇ ਖੱਡੇ ਤੇ ਨੌਜਵਾਨ ਦੀ ਹੋਈ ਮੌਤ, ਪਰਿਵਾਰ ਨੇ ਇਨਸਾਫ ਦੀ ਕੀਤੀ ਮੰਗ।
ਕਮਲਜੀਤ ਕੌਰ।
ਕਮਲਜੀਤ ਕੌਰ ਜੀ, ਕਿਹੜਾ ਪਿੰਡ ਤੁਹਾਡਾ?
ਸ਼ਾਇਦ ਮਾਮ ਸ਼ਾਹ ਵਾਲਾ।
ਇਹ ਜਿਹੜੇ ਤੇ ਹੱਥ 'ਚ ਜਿਹਦੀ ਫੋਟੋ ਫੜੀ ਹੈ, ਤੁਹਾਡੇ ਕੀ ਲੱਗਦੇ ਆ?
ਹਸਬੈਂਡ ਲੱਗਦੇ।
ਹਸਬੈਂਡ ਲੱਗਦੇ ਆ। ਕੀ ਗੱਲ ਹੋਈ, ਕੀ ਘਟਨਾ ਦੀ ਜਾਣਕਾਰੀ ਸਾਨੂੰ ਦਿਓ ਜੀ।
ਇਹਨਾਂ ਨੂੰ ਘਰੋਂ ਖੱਡੇ ਤੇ ਰੇਤਾ ਵਾਸਤੇ ਲੈ ਕੇ ਗਏ ਸੀ। ਉੱਥੇ ਖੱਡੇ ਦੇ ਵਿੱਚ ਇਹਦੇ ਨਾਲ ਘਟਨਾ ਹੋਈ ਕੋਈ। ਅਸੀਂ ਥਾਣੇ ਰਿਪੋਰਟਾਂ ਵੀ ਦਿੱਤੀਆਂ, ਸਾਡੀ ਸੁਣਵਾਈ ਨਹੀਂ ਕੀਤੀ ਜੀ।
ਮਾਤਾ ਜੀ, ਕੀ ਨਾਂ ਤੁਹਾਡਾ ਜੀ?
ਜੀਤੋ ਜੀ।
ਮਾਤਾ ਜੀ, ਕੀ ਗੱਲ ਹੋਈ ਤੁਹਾਡੇ ਬੇਟੇ ਦੀ ਮੌਤ ਕਿੱਦਾਂ ਹੋਈ, ਕਿਵੇਂ?
ਸਾਡੇ ਬੇਟੇ ਨੂੰ ਘਰੇ ਸੱਦ ਕੇ ਜੋਰਾ ਸਿੰਘ ਲੈ ਗਿਆ। ਉੱਥੇ ਜਾ ਕੇ ਰੇਤਾ ਚੱਕਦੇ ਸੀ। ਸਾਨੂੰ ਨਹੀਂ ਪਤਾ ਲੱਗਾ ਵੀ ਇਹਦੀ ਮੌਤ ਕਿਵੇਂ ਇਹਨੇ ਕੀਤੀ, ਕਿਵੇਂ ਹੋਈ, ਸਾਨੂੰ ਪਤਾ ਨਹੀਂ ਲੱਗਦਾ। ਇਨਸਾਫ ਨਹੀਂ ਹੋ ਰਹੀ।
ਰਾਤ ਗਏ ਸੀ, ਇਹਨਾਂ ਨਾਲ ਕੰਮ ਕਰਾ ਜਾਂਦਾ ਸੀਗਾ, ਉੱਥੇ ਰੇਤਾ ਲੱਦਣ ਲਗਾਏ ਇਹਨੂੰ ਸੱਦ ਕੇ ਘਰੋਂ, ਤੇ ਰਾਤ ਉੱਥੇ ਕੋਈ ਦੁਰਘਟਨਾ ਵਾਪਰ ਗਈ ਇਹਨਾਂ ਨਾਲ। ਰਾਤ 11 ਵਜੇ ਦਾ ਦੱਸਿਆ ਸਾਨੂੰ ਕਿ ਬੰਦਾ ਮਰਿਆ ਸੀ, ਸਾਨੂੰ ਉਸ ਟਾਈਮ ਕੋਈ ਪਤਾ ਨਹੀਂ ਸੀਗਾ। ਅਸੀਂ ਤੜਕੇ ਭਾਬੀ ਹਣੀ ਗਈਆਂ ਉੱਥੇ, ਉਹਨਾਂ ਇਹ ਵੀ ਬੋਲਿਆ। ਰਾਤ ਸਾਨੂੰ ਇੱਥੋਂ ਫੋਨ ਆ ਗਿਆ, ਗੁਆਂਢੀਆਂ ਨੂੰ ਫੋਨ ਆਇਆ, ਇਹਨਾਂ ਨੂੰ ਕੋਈ ਫੋਨ ਨਹੀਂ ਆਇਆਗਾ। ਇਹ ਉਸ ਬਾਅਦ 'ਚ ਪਤਾ ਲੱਗ ਗਿਆ ਵੀ ਤੁਹਾਡੇ ਬੰਦੇ ਨਾਲ ਆਹ ਗੱਲ ਬਣ ਗਈ। ਅਸੀਂ ਉੱਥੇ ਗਏ। ਉਸ ਤੋਂ ਬਾਅਦ 'ਚ ਇਹਨਾਂ ਨੂੰ ਸਾਨੂੰ ਇਹ ਵੀ ਇਹਨਾਂ ਨੂੰ ਕਿਹਾ ਵਾ ਵੀ ਅਸੀਂ ਇੱਥੇ ਸੰਸਕਾਰ ਕਰ ਦਿੰਦੇ ਹਾਂ। ਉਸ ਤੋਂ ਬਾਅਦ 'ਚ ਅਸੀਂ ਘਰੇ ਲੈ ਆਏ ਉਹਦੀ ਮੰਜੀ। ਘਰੇ ਲਿਆਣ ਕੇ ਅਸੀਂ ਕੋਈ ਗੱਲਬਾਤ ਨਹੀਂ ਕੀਤੀ। ਅਸੀਂ ਕਿਹਾ ਵੀ ਸ਼ਾਇਦ ਆਪਦੇ ਆ ਸਾਡੇ, ਸਾਨੂੰ ਨਹੀਂ ਸੀ ਪਤਾ ਸੀ ਵੀ ਇਹ ਬੰਦੇ ਇਹੋ ਜਿਹੇ ਨੇ। ਅਸੀਂ ਫੁੱਲ ਵੀ ਪਾ ਤੇ ਸੰਸਕਾਰ ਵੀ ਕਰਤਾ। ਉਸ ਤੋਂ ਬਾਅਦ 'ਚ ਸਾਨੂੰ ਪਤਾ ਲੱਗਾ ਵੀ ਆਹ ਘਟਨਾ ਤੁਹਾਡੇ ਮੁੰਡੇ ਨਾਲ ਵਾਪਰੀ। ਅਸੀਂ ਆਪਦੀ ਪੜਤਾਲ ਕੀਤੀ ਜੀ। ਉਸ ਟਾਈਮ ਸਾਡੇ ਰਿਸ਼ਤੇਦਾਰ ਸਾਰੇ ਅਸੀਂ ਸੱਦ ਲਏ ਤੇ ਉਹ ਆ ਗਏ। ਅਸੀਂ ਆਪਦਾ ਜੀ ਇਹਨਾਂ ਨੂੰ ਸੱਦਿਆ ਪੰਚਾਇਤ ਦੇ ਵਿੱਚ। ਸਾਨੂੰ ਲੱਖ ਡੇਢ ਰੁਪਈਆ ਵੀ ਦਿੰਦੇ ਸੀਗੇ ਇਹ। ਇਹ ਸਾਨੂੰ ਆਣ ਕੇ ਕਹਿੰਦੇ ਸੀ ਪੰਚਾਇਤ ਮੌਕੇ ਦੀ ਆ, ਤੇ ਅਸੀਂ ਨਹੀਂ ਕੋਈ ਗੱਲ ਕੀਤੀ। ਅਸੀਂ ਥਾਣੇ ਰਿਪੋਰਟ ਕਰਾਤੀ ਚੌਂਕੀ। ਚੌਂਕੀ ਤੋਂ ਬਾਅਦ 'ਚ ਜੀ ਚੌਂਕੀ ਵਾਲਾ ਕੋਈ ਗੱਲਬਾਤ ਨਹੀਂ ਉਦੋਂ ਕੀਤੀ ਸਾਡੇ ਨਾਲ। ਅਸੀਂ ਮੁੜ ਕੇ ਮੋਗੇ ਡਿਪਟੀ ਸਾਹਿਬ ਦੇ ਵੀ ਦਰਖਾਸਤ ਦੇ ਦਿੱਤੀ। ਡਿਪਟੀ ਸਾਹਿਬ ਤੋਂ ਐਸਐਸਪੀ ਸਾਹਿਬ ਦੇ ਵੀ ਗਏ ਚਲੇ ਸੀਗੇ, ਤੇ ਉਸ ਤੋਂ ਬਾਅਦ 'ਚ ਸਾਡੀ ਕੋਈ ਸੁਣਵਾਈ ਨਹੀਂ ਹੋਈਗੀ। ਅਸੀਂ ਇਨਸਾਫ ਚਾਹੁੰਦੇ ਕਿ ਸਾਨੂੰ।
ਜਦੋਂ ਇਸ ਸੰਬੰਧੀ ਦੂਜੀ ਧਿਰ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕੀ ਕਿਹਾ, ਸੁਣੋ।
ਕੀ ਕੀ ਇਲਜ਼ਾਮ ਕਿਉਂ ਲੱਗ ਰਹੇ?
ਉਸ ਰਾਤ ਅਸੀਂ ਜੀ ਇੱਥੇ ਕਿਸੇ ਗਰੀਬ ਬੰਦੇ ਦੇ 60 70 ਬੰਦੇ ਰੇਤਾ ਸੱਟਦੀ ਸੀ। ਉਹ ਰੇਤਾ ਲੱਦੀ ਗਈ, ਉਹ ਘਰੋਂ ਲੜ ਕੇ ਉਹਦੀ ਜਨਾਨੀ ਨਾਲ ਆਇਆ।
ਅੱਛਾ ਜੀ।
ਜਨਾਨੀ ਉਹਦੀਆਂ ਮੈਂ ਕਾਲਾਂ 'ਚ ਕਢਾਉਣ ਲੱਗਾ।
ਜੀ।
ਉਹਦੇ ਗਲਤ ਰਿਲੇਸ਼ਨ ਨੇ ਬੰਦਿਆਂ ਨਾਲ। ਹਾਂ, ਤੇ ਉਹ ਇਸ ਗੱਲੋਂ ਦਵਾਈ ਘਰੋਂ ਪਤਾ ਨਹੀਂ ਉਹਨੇ ਸ਼ਰਾਬ ਪੀਤੀ ਆਪਦੇ, ਤੇ ਸ਼ਰਾਬ ਜ਼ਿਆਦਾ ਪੀਤੇ ਇੱਥੇ ਅੜ ਕੇ ਪੈ ਗਿਆ।
ਅੱਛਾ ਜੀ।
ਜੋ ਸਾਡੇ ਬੰਦੇ ਕੰਮ ਕਰਦੇ ਸੀ ਇੱਥੇ, ਜੋ ਉਹਨਾਂ ਨੇ ਵੀ ਭੁਗਤਾਤਾ ਸੀ ਨਾਲ ਉੱਥੇ ਥਾਣੇ ਚੌਂਕੀ।
ਅੱਛਾ ਜੀ। ਜੀ।
ਉਹਨਾਂ ਕਿਹਾ ਜੀ ਅਸੀਂ ਤਾਂ ਉਹ ਮੁੰਡਾ ਆਪਦੇ ਘਰੇ ਮੇਰਾ ਚਲਾ ਗਿਆ, ਉਹ ਆਪਦੇ ਘਰੇ ਚਲੇ ਗਏ ਨੇ ਰੇਤਾ ਲੈ ਕੇ। ਤੇ ਜਾਣੀ ਅਸੀਂ ਤਾਂ ਦਿਨੇ ਪਿਆ ਵੇਖਿਆ ਤੇ ਉਹਦੀ ਮੌਤ ਹੋਈ ਪਈ ਸੀ।
ਠੀਕ ਹੈ ਜੀ। ਇਹ ਤੁਹਾਡੇ ਤੋਂ ਕਿੰਨੇ ਚਿਰ ਤੋਂ ਤੁਹਾਡੇ ਨਾਲ ਕੰਮ ਕਰ ਰਿਹਾ ਹੈ?
ਇਹ ਮੇਰੇ ਨਾਲ ਜੀ ਕਦੀ ਆ ਜਾਂਦਾ ਸੀ ਸ਼ਰਾਬ ਦਾ ਮਾਰਾ ਹੀ, ਜਦੋਂ ਘਰੋਂ ਕੋਈ ਗੋਲੀਆਂ ਚੋਂ ਕਿਹੜੀ ਦਿੰਦਾ ਸੀ, ਕੋਈ ਸ਼ਰਾਬ ਚੋਂ ਕਿਹੜੀ ਦਿੰਦਾ ਸੀ।
ਅੱਛਾ।
ਆਹ ਨਸ਼ਾ ਕਰਦਾ ਸੀ, ਗੋਲੀਆਂ ਵੀ ਖਾਂਦਾ ਸੀ, ਡੋਡੇ ਵੀ ਜੋ ਚੀਜ਼ ਮਿਲ ਜਾਣੀ ਖਾ ਲਈ, ਜਿੱਦਣੇ ਮਿਲੇ ਸ਼ਰਾਬ ਮਿਲ ਗਈ ਦਿਨੇ ਪੀ ਲੈਣੀ।
ਨਸ਼ਾ ਕਰਦਾ ਸੀ? ਕਿੰਨੇ ਵਜੇ ਮੌਤ ਹੋਈ ਜਾਂਦੀ ਇੱਥੇ?
ਇੱਥੇ ਪਤਾ ਨਹੀਂ, ਅਸੀਂ ਤਾਂ ਤੜਕੇ ਵੇਖਿਆ ਜੀ।
ਤੁਸੀਂ ਤੜਕੇ ਵੇਖਿਆ?
ਹਾਂਜੀ।
ਫਿਰ ਤੁਸੀਂ ਕਿਹਨੂੰ ਸੂਚਿਤ ਕੀਤਾ ਜਾ ਕੇ?
ਅਸੀਂ ਪਿੰਡ ਦੇ ਆਪਦੇ ਇੱਕ ਤਾਏ ਦੇ ਮੁੰਡੇ ਨੂੰ, ਇੱਕ ਬਾਹਰ ਘਰ ਬੈਠਾ, ਉਹਨਾਂ ਨੂੰ ਦੱਸਤਾ ਜਾ ਕੇ ਜੀ।
ਅੱਛਾ ਜੀ। ਠੀਕ ਹੈ ਜੀ।
ਹਾਂਜੀ।
ਫਿਰ ਇਹਦੀ ਲਾਸ਼ ਉੱਥੇ?
ਹਾਂ, ਉਹ ਘਰੇ ਲੈ ਗਏ ਨੇ, ਘਰੇ ਜਾ ਕੇ ਚਾਚੀ ਸਾਡੀ ਇਹ ਬਿਆਨ ਦਿੱਤੇ ਨੇ, ਕੁੱਤੀਏ ਬੁੜੀਏ ਤੂੰ ਨਾ ਰਾਤ ਨਾ ਫੋਨ ਕਰਦੀ ਤੇ ਮੁੰਡੇ ਨੂੰ ਇਹ ਗੱਲ ਨਹੀਂ ਬਣਨੀ। ਹਾਂ ਹਾਂ, ਮੇਰੇ ਸੱਕਾ ਚਾਚੇ ਦਾ ਦੁੱਖ ਹੈ, ਉਹਨਾਂ ਨੂੰ ਉਹਨਾਂ ਕੰਜਰਾਂ ਨੂੰ ਦੁੱਖ ਨਹੀਂ ਚਾਹੀਦਾ, ਉਹਨੂੰ ਰਲਾਉਂਦੇ ਫਿਰਦੇ ਨੇ ਭੋਰਾ ਜਿੱਡੀ ਕੁੜੀ ਨੂੰ ਤੇ ਚਾਚੀ ਸਾਡੀ ਨੂੰ, ਜਿੰਨਾ ਮੈਨੂੰ ਦੁੱਖ ਇਸ ਗੱਲ ਦਾ।
ਤੇ ਤੁਹਾਡੇ ਰਿਸ਼ਤੇਦਾਰ ਨੇ? ਅੱਛਾ ਅੱਛਾ। ਤੇ ਤੁਹਾਡੀ ਸੱਕੀ ਚਾਚੀ ਤੁਹਾਡੀ?
ਹਾਂ, ਸੱਕੀ ਚਾਚੀ ਮੇਰੀ ਏ।
ਇਹ ਤੁਹਾਡਾ ਜਿਹੜਾ ਮਰਨਾ?
ਮੈਂ ਉਹਨੂੰ ਪੁੱਤਰਾਂ ਆਪਦੇ ਤੋਂ ਵੱਧ ਸਾਂਭਿਆ ਪਾਲਿਆ ਆ, ਅੱਗੇ ਹੀ ਮੇਰੇ ਨਾਲ ਸਾਲ ਇੱਕ ਰਹਿ ਚੁੱਕਾ ਜੋ।
ਠੀਕ ਹੈ ਜੀ। ਅੱਛਾ, ਇਹ ਜਿਹੜਾ ਮਰਨ ਵਾਲਾ ਮੁੰਡਾ ਤੁਹਾਡੇ ਚਾਚੇ ਦਾ ਮੁੰਡਾ ਜੀ?
ਹਾਂ, ਇਹ ਸਭ, ਹਾਂ, ਮਰਨ ਵਾਲਾ ਮੁੰਡਾ ਮੇਰਾ ਚਾਚੇ ਦਾ ਲੜਕਾ ਜੀ। ਹਾਂਜੀ,
ਠੀਕ ਹੈ ਜੀ। ਹੋਰ ਤੁਸੀਂ ਕਹਿਣਾ ਚਾਹੋ?
ਹਾਂ, ਇਹਨਾਂ ਦੇ ਘਰ ਦੇ ਵਿੱਚ ਇਹ ਗੱਲ ਹੋਈ, ਜਦੋਂ ਇੱਥੋਂ ਲਾਸ਼ ਚੁੱਕ ਕੇ ਲਗਾਏ ਆ, ਇਹ ਜੇ ਗੱਲ ਦੀ ਕੋਈ ਸਹੁੰ ਬੰਦਾ ਦੇ ਦੇਵੇ ਫੇਰ ਉਹਨੇ ਆਖਿਆ ਕੁੱਤੀਏ, ਜਿਹੜੀ ਇਹਦੀ ਮੈਂ ਮੁੰਡੇ ਦੀ ਮਾਤਾ ਸੀ, ਉਹਨੇ ਆਪਦੀ ਨੂੰਹ ਨੂੰ ਆਖਿਆ ਵੀ ਗੰਦਗੇ ਜਨਾਨੀਏ, ਤੂੰ ਜੇ ਨਾ ਰਾਤ ਫੋਨ ਕਰੇ ਆਪਦੇ ਭਣੋਈਆਂ ਨੂੰ ਤੇ ਉਹਨੇ ਘਰੋਂ ਨਹੀਂ ਸੀ ਜਾਣਾ।
ਹਾਂਜੀ,
ਜੇ ਉਹ ਅਸੀਂ ਉਹਨੂੰ ਸੱਦ ਕੇ ਉਹ ਘਰੋਂ ਬਾਂਹ ਫੜ ਕੇ ਲਿਆਂਦਾ, ਜੇ ਉਹਨਾਂ ਦੋਵਾਂ ਕੋਲ ਨਹੀਂ ਰੋਕਿਆ, ਇੱਥੇ ਆਣ ਕੇ ਪੈ ਗਿਆ ਬੰਦੇ ਦੀ, ਆਪਾਂ ਜੋ ਰਾਤ ਨੂੰ ਪੈ ਜਾਂਦੇ ਆ ਉਹਦੀ ਨਬਜ਼ ਫੜ ਕੇ ਰੱਖਣੇ ਆ ਵੀ ਕਿਹੜੇ ਨੇ ਉਹਦੀ ਮੌਤ ਹੋ ਜਾਣੀ।
ਠੀਕ ਹੈ। ਹਾਂਜੀ ਹਾਂਜੀ। ਨਾ ਨਾ।
ਹਾਂ, ਆਹ ਕੁਛ ਜੀ ਬਸ।
ਠੀਕ ਹੈ ਜੀ।
ਹਾਂ, ਆਹ।
ਠੀਕ।